ਬ੍ਰਹਮ ਗਿਆਨੀ ਸਗਲ ਕੀ ਰੀਨਾ। ਆਤਮ ਰਸ ਬ੍ਰਹਮ ਗਿਆਨੀ ਚੀਨਾ। ਬ੍ਰਹਮ ਗਿਆਨੀ ਕੀ ਸਭ ਊਪਰ ਮਾਇਆ। ਬ੍ਰਹਮ ਗਿਆਨੀ ਤੇ ਕਛੁ ਬੁਰਾ ਨ ਭਇਆ। ਬ੍ਰਹਮ ਗਿਆਨੀ ਸਦਾ ਸਮਦਰਸੀ। ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ। ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਅੱਠਵੀਂ ਅਸ਼ਟਪਦੀ ਦਾ ਤੀਸਰਾ ਪਦਾ ਹੈ ਜੀ ਅਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਤਿਹੱਤਰ ਉੱਤੇ ਸੁਸ਼ੋਭਿਤ ਹੈ ਜੀ। ਮਹਾਰਾਜ ਕਿਰਪਾ ਕਰਦੇ ਹਨ, ਬ੍ਰਹਮ ਗਿਆਨੀ ਸਗਲ ਕੀ ਰੀਨਾ। ਰੱਬ ਨੂੰ ਜਾਣਨ ਵਾਲਾ ਸਭ ਦੇ ਚਰਨਾਂ ਦੀ ਧੂੜ ਹੋ ਜਾਂਦਾ ਹੈ, ਇੰਨੀ ਨਿਮਰਤਾ ਆ ਜਾਂਦੀ ਹੈ। ਆਤਮ ਰਸ ਬ੍ਰਹਮ ਗਿਆਨੀ ਚੀਨਾ। ਮਹਾਨ ਅੰਮ੍ਰਿਤ ਨੂੰ, ਆਤਮ ਰਸ ਨੂੰ ਬ੍ਰਹਮ ਗਿਆਨੀ ਪ੍ਰਾਪਤ ਕਰ ਲੈਂਦਾ ਹੈ, ਜਿਹਨੂੰ ਮਹਾਰਾਜ ਕਿਰਪਾ ਕਰਦੇ ਹਨ। ਆਨ ਰਸਾ ਜੇਤੇ ਤੈਂ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ। ਹਰ ਰਸ ਕਾ ਤੂੰ ਚਾਖੇ ਸਵਾਦ, ਚਾਖਤ ਹੋਏ ਰਹੇ ਬਸਮਾਦ। ਹੇ ਭਾਈ, ਜੇ ਤੂੰ ਕਿੰਨੇ ਤੂੰ ਰਸ ਲਏ ਨੇ ਦੁਨਿਆਵੀ ਦੇ, ਜੀਭ ਦੇ, ਅੱਖਾਂ ਨੂੰ ਦੇਖਣ ਦੇ, ਸੁਣਨ ਦੇ, ਜੇ ਤੈਨੂੰ ਨਾਮ ਦਾ ਰਸ ਪ੍ਰਾਪਤ ਹੋ ਜਾਵੇ, ਜਿਹਨੂੰ ਅੰਮ੍ਰਿਤ ਕਹਿੰਦੇ ਹਨ, ਨੌਨ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੀਸ ਕਾ ਬਸਰਾਮ, ਜਿਹੜਾ ਅੰਦਰ ਹੀ ਹੈ, ਨਾਮ ਜਪ ਕੇ ਪ੍ਰਾਪਤ ਹੁੰਦਾ ਹੈ। ਜੇ ਤੈਨੂੰ ਰਸ ਪ੍ਰਾਪਤ ਹੋ ਜਾਏ, ਤੂੰ ਕਿਸੇ ਵੱਲ ਝਾਕੇਂਗਾ ਨਹੀਂ, ਪਿੱਠ ਹੋ ਜਾਏਗੀ ਸਾਰੇ ਸੰਸਾਰ ਵੱਲ। ਉਹ ਰਸ ਆਵਾ, ਇਹ ਰਸ ਨਹੀਂ ਪਾਵਾ। ਬ੍ਰਹਮ ਗਿਆਨੀ ਉਸ ਨੂੰ ਪ੍ਰਾਪਤ ਕਰ ਲੈਂਦਾ ਹੈ। ਬ੍ਰਹਮ ਗਿਆਨੀ ਕੀ ਸਭ ਉੱਪਰ ਮਾਇਆ। ਬ੍ਰਹਮ ਗਿਆਨੀ ਦੀ ਸਭ ਤੇ ਕਿਰਪਾ ਰਹਿੰਦੀ ਹੈ, ਸਭ ਤੇ ਦ੍ਰਿਸ਼ਟੀ ਰਹਿੰਦੀ ਹੈ, ਉਹ ਸਭ ਨੂੰ ਇੱਕ ਅੱਖ ਨਾਲ ਦੇਖਦਾ ਹੈ। ਸਾਨੂੰ ਯਾਦ ਹੈ, ਬਾਪੂ ਜੀ ਕੋਲ ਜੇ ਕਿਸੇ ਨੇ ਅਮੀਰ ਬੰਦੇ ਨੇ ਜਾਣਾ, ਉਹਦੀ ਕਪੱਤ ਕਰਨੀ ਉਹਨਾਂ ਨੇ, ਜ਼ਿਆਦਾ ਲਾਹਨਤਾਂ ਪਾਉਣੀ ਜੇ ਗੁਰੂ ਵਾਲਾ ਨਹੀਂ। ਇੱਕ ਬੰਦੇ ਸਾਈਕਲ ਤੇ ਵੀ ਕਿਸੇ ਨੇ ਆਉਣਾ, ਜੇ ਨਾਮ ਵਾਲਾ ਬੰਦਾ ਹੈ, ਨਾਮ ਜਪਣ ਵਾਲਾ, ਉਹਨੂੰ ਬੜਾ ਪ੍ਰੇਮ ਕਰਨਾ ਉਹਨਾਂ ਨੇ, ਵੀ ਐਸੀ ਦ੍ਰਿਸ਼ਟੀ ਬਣ ਜਾਂਦੀ ਹੈ।
ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ। ਬ੍ਰਹਮ ਗਿਆਨੀ ਤੋਂ, ਰੱਬ ਨੂੰ ਜਾਣਨ ਵਾਲੇ ਤੋਂ ਕੋਈ ਵੀ ਬੁਰਾ ਕੰਮ, ਬੁਰਾਈ ਨਹੀਂ ਹੁੰਦੀ, ਬੁਰਾਈ ਉਹਦੇ ਨੇੜੇ ਨਹੀਂ ਆਉਂਦੀ। ਬ੍ਰਹਮ ਗਿਆਨੀ ਸਦਾ ਸਮਦਰਸੀ। ਬ੍ਰਹਮ ਗਿਆਨੀ ਲਈ ਸਭ ਇੱਕ ਹੋ ਜਾਂਦਾ ਹੈ, ਉਹ ਸਭ ਨੂੰ ਕੋਈ ਪੱਖਪਾਤ ਨਹੀਂ ਕਿਸੇ ਨਾਲ ਕਰਦਾ। ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ। ਉਸ ਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਵਰਸਦਾ ਹੈ, ਇੰਨੀ ਅਵਸਥਾ ਬਣ ਜਾਂਦੀ ਹੈ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ। ਰੱਬ ਨੂੰ ਜਾਣਨ ਵਾਲਾ ਸਾਰੇ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਹੁਣ ਆਪਾਂ ਨੂੰ ਫਿਕਰ ਰਹਿੰਦਾ ਹੈ, ਜੇ ਮੈਂ ਆਹ ਨਾ ਕੀਤਾ, ਆਹ ਕਿਵੇਂ, ਮੇਰੇ ਤੋਂ ਬਿਨਾਂ ਆਹ ਕਿਵੇਂ ਹੋਊ, ਕਿਵੇਂ ਹੋਊ ਕੰਮ ਸਾਰਾ, ਬਾਕੀ ਕਿਵੇਂ ਸਰਨਗੇ। ਬੰਨਣਾ ਚ ਆਪਾਂ ਪਰਿਵਾਰ ਦੇ ਮੋਹ 'ਚ। ਬ੍ਰਹਮ ਗਿਆਨੀ ਬੇਮੁਹਤਾਜ ਹੁੰਦਾ ਹੈ, ਕਿਸੇ ਬੰਧਨ 'ਚੋਂ ਰਹਿੰਦਾ ਵਿੱਚ ਹੀ ਹੈ ਪਰਿਵਾਰ ਦੇ, ਪਰ ਉਹਦੀ ਸੁਰਤੀ ਪ੍ਰਭੂ 'ਚ ਹੁੰਦੀ ਹੈ। ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਰੱਬ ਨੂੰ ਜਾਣਨ ਵਾਲੇ ਦੀ ਰੌ ਰੀਤੀ, ਰਹਿਣ ਸਹਿਣ ਬਹੁਤ ਪਵਿੱਤਰ ਹੋ ਜਾਂਦਾ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਬ੍ਰਹਮ ਗਿਆਨੀ ਦਾ ਭੋਜਨ ਰੱਬ ਦੀਆਂ ਚਰਚਾ, ਰੱਬ ਦੀ ਗੱਲਾਂ, ਰੱਬ ਦਾ ਗਿਆਨ ਹੁੰਦਾ ਹੈ। ਸਾਨੂੰ ਯਾਦ ਹੈ ਬਾਪੂ ਜੀ ਨੇ ਚੌਵੀਆਂ ਘੰਟਿਆਂ 'ਚ ਇੱਕ ਅੱਧਾ ਪ੍ਰਸ਼ਾਦਾ ਹੀ ਛਕਣਾ ਜਾਂ ਬੈਠਣਾ, ਬਹਿੰਦੇ ਨਾਮ ਦੀਆਂ ਗੱਲਾਂ। ਕੋਈ ਜੇ ਜਦੋਂ ਢਿੱਲੇ ਸੀ, ਕਿਸੇ ਨੇ ਉਹਨਾਂ ਦਾ ਪਤਾ ਲੈਣ ਆਉਣਾ ਤਾਂ ਥੋੜ੍ਹੀ ਜਿਹੀ ਗੱਲ ਕਰਕੇ ਉਹਨਾਂ ਨੇ ਫਿਰ ਨਾਮ ਦੀ, ਹਾਂ ਭਾਈ ਗੁਰੂ ਵਾਲੇ ਗੁਰੂ ਧਾਰਨ ਕੀਤਾ, ਸਿਮਰਨ ਕਰਦੇ ਹੋ, ਬਸ ਆਹੀ ਗੱਲਾਂ ਉਹਨਾਂ ਨੇ ਕਰਦੇ ਰਹਿਣਾ। ਇਹ ਬ੍ਰਹਮ ਗਿਆਨੀ ਦੀ ਨਿਸ਼ਾਨੀ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਬ੍ਰਹਮ ਗਿਆਨੀ ਦਾ ਭੋਜਨ ਪ੍ਰਭੂ ਦਾ ਗਿਆਨ ਹੈ। ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਨਾਨਕ ਜੀ ਕਿਰਪਾ ਕਰਦੇ ਹਨ, ਰੱਬ ਨੂੰ ਜਾਣਨ ਵਾਲੇ ਦਾ ਧਿਆਨ ਹਮੇਸ਼ਾ ਰੱਬ 'ਚ ਹੀ ਹੁੰਦਾ ਹੈ, ਉਹ ਦੂਜੇ ਨਾਲ ਨਹੀਂ ਜੁੜਦਾ। ਜਿਵੇਂ ਸਾਡਾ ਪ੍ਰੇਮ ਹੁੰਦਾ ਹੈ ਬੱਚਿਆਂ ਨਾਲ ਹੋਰ ਜ਼ਿਆਦਾ ਹੋ ਜਾਂਦਾ ਹੈ, ਔਲਾਦ ਤੋਂ ਬੱਚਿਆਂ ਨਾਲ, ਪੋਤਿਆਂ ਪੋਤਿਆਂ ਹੋਰ ਜ਼ਿਆਦਾ ਹੋ ਜਾਂਦਾ ਹੈ। ਕਰਦਾ ਤਾਂ ਹੈ ਸਭ ਨੂੰ, ਲੇਕਿਨ ਉਹਨੂੰ ਪਤਾ ਹੁੰਦਾ ਹੈ ਵੀ ਇਹ ਸਾਰਾ ਟੈਂਪਰੇਰੀ ਹੀ ਹੈ, ਪਹਿਲਾਂ ਜੋ ਨਹੀਂ ਸੀ ਹੁਣ ਆਉਣ ਵਾਲੇ ਟਾਈਮ 'ਚ ਨਹੀਂ ਰਹੇਗਾ, ਇਹ ਵਕਤ ਦੇ ਨਾਲ ਹੀ ਹੈ। ਉਹਦਾ ਧਿਆਨ ਇੱਕ ਪ੍ਰਭੂ ਵਿੱਚ ਵੀ ਹੋ ਜਾਂਦਾ ਹੈ। ਇਸ ਕਰਕੇ ਆਪਾਂ ਵੀ ਕੋਸ਼ਿਸ਼ ਕਰੀਏ, ਵਾਹਿਗੁਰੂ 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 ਵਾਹਿਗੁਰੂ। ਬੜਾ ਹੀ ਸੌਖਾ ਕੰਮ ਇਹ, ਜਪ ਜਪ ਕੇ, ਸਿਮਰਨ ਕਰ ਕਰਕੇ ਕੋਈ ਵੀ ਬੰਦਾ ਬ੍ਰਹਮ ਗਿਆਨੀ ਹੋ ਜਾਂਦਾ, ਜਿਹਦਾ ਮਨ ਪ੍ਰਭੂ ਦੇ ਚਰਨਾਂ 'ਚ ਜੁੜ ਜਾਂਦਾ ਹੈ। ਭਾਈ ਕੀਤੀਆਂ ਭੁੱਲਾਂ ਦੀ ਮਾਫੀ ਜੀ, ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।